ਮੁਕਤ ਕਿਹਨੂੰ ਆਖਿਆ ਜਾਂਦਾ ਹੈ? ਇਹਨਾਂ ਚੀਜ਼ਾਂ ਨੂੰ ਸਾਹਿਬ ਜੀ ਨੇ ਭਗਤੀ ਨਹੀਂ ਆਖਿਆ, ਮੁਕਤੀ ਨਹੀਂ ਆਖਿਆ ਵੀ ਘਰ ਬਾਰ ਛੱਡ ਦੇਣਾ, ਪ੍ਰਸ਼ਾਦਾ ਪਾਣੀ ਤਿਆਗ ਦੇਣਾ ਜਾਂ ਹੋਰ ਦਾਤਾਂ ਤਿਆਗ ਦੇਣੀਆਂ। ਇਹਨੂੰ ਭਗਤੀ ਜਾਂ ਮੁਕਤੀ ਦਾ ਮਾਰਗ ਨਹੀਂ ਆਖਿਆ ਗੁਰੂ ਸਾਹਿਬ ਜੀ ਨੇ। ਮੁਕਤ ਕੌਣ ਹੈ? ਹੁਣ ਮੈਂ ਸ਼ਬਦ ਸਾਂਝਾ ਕਰਾਂਗਾ ਤੁਹਾਡੇ ਨਾਲ, ਗੱਲ ਪਕੜ ਚ ਆ ਜਾਣੀ ਹੈ, ਕਿਉਂਕਿ ਤੁਸੀਂ ਸਾਰੇ ਪੜ੍ਹਦੇ ਹੋ ਬਾਣੀ। ਗੁਰ ਕੀ ਆਗਿਆ ਆਤਮ ਹੀ ਧਾਵੈ, ਜੀਵਨ ਮੁਕਤ ਸੋ ਕਹਾਵੈ। ਹੁਣ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਕਹਿੰਦੇ, ਆਹ ਮਨੁੱਖ ਮੁਕਤ ਹੈ ਭਾਈ, ਜਿਹੜਾ ਗੁਰੂ ਦੀ ਆਗਿਆ ਮੰਨਦਾ ਹੈ। ਤੇ ਮੈਨੂੰ ਨਹੀਂ ਲੱਗਦਾ ਵੀ ਗੁਰੂ ਦੀ ਆਗਿਆ 'ਚ ਇਹ ਹੋਵੇ ਵੀ ਤੂੰ ਘਰ-ਬਾਰ ਤਿਆਗ, ਗੁਰੂ ਦੇ ਉਪਦੇਸ਼ 'ਚ ਇਹ ਹੋਵੇ ਤੂੰ ਘਰ ਗ੍ਰਸਤੀ ਤਿਆਗ ਦੇ ਜਾਂ ਪਰਿਵਾਰ ਨੂੰ ਛੱਡ ਦੇ। ਹੁਣ ਜਿਹੜਾ ਗੁਰੂ ਭੁੱਖੇ ਸਾਧੂਆਂ ਨੂੰ ਇਹ ਗੱਲ ਆਖਦਾ ਵੀ ਭਲਿਓ, ਤੁਸੀਂ ਘਰ-ਬਾਰ ਤਿਆਗ ਕੇ ਇੱਥੇ ਬੈਠੇ ਜੇ, ਤੁਹਾਡੇ ਘਰ 'ਚ ਤੁਹਾਡੇ ਬੱਚੇ ਉਡੀਕ ਰਹੇ ਨੇ, ਤੁਹਾਡੀ ਮਾਵਾਂ, ਮਾਂ ਪਿਓ ਉਡੀਕ ਰਹੇ ਨੇ, ਤੇ ਇਹ ਤਾਂ ਕੋਈ ਭਗਤੀ ਨਹੀਂ ਹੋਈ। ਗੁਰੂ ਸਾਹਿਬ ਜੀ ਨੇ ਘਰ ਗ੍ਰਸਤੀ ਵਿੱਚ ਰਹਿੰਦਿਆਂ ਹੋਇਆਂ ਸਾਨੂੰ ਭਗਤੀ ਕਰਨ ਦਾ ਉਪਦੇਸ਼ ਬਖਸ਼ਿਸ਼ ਕੀਤਾ ਹੈ। ਹੁਣ ਗੁਰੂ ਸਾਹਿਬ ਜੀ ਕਹਿੰਦੇ ਵੀ ਗੁਰ ਕੀ ਆਗਿਆ, ਆਤਮ ਆਪਣੇ ਅੰਦਰ ਜਿਹੜਾ ਵਸਾਉਂਦਾ ਹੈ, ਜੀਵਨ ਮੁਕਤ ਸੋ ਕਹਾਵੈ, ਉਹਨਾਂ ਦਾ ਜੀਵਨ ਮੁਕਤ ਹੈ ਜੀ। ਫਿਰ ਉਹਨਾਂ ਦੇ ਜੀਵਨ ਦੀ ਅਵਸਥਾ ਕੀ ਹੈ ਜੀ? ਤੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤਹ ਨਹੀਂ ਬਿਯੋਗ। ਹੁਣ ਆਹ ਅਵਸਥਾ ਹੈ ਜਿਹਨੂੰ ਸਾਹਿਬ ਨੇ ਆਖਿਆ, ਹਰਖ ਸੋਗ ਜਾ ਕੈ ਨਹੀਂ, ਤੈਸਾ ਹਰਖ ਤੈਸਾ ਉਸ ਸੋਗ। ਉਹ ਕਹਿੰਦੇ ਵੀ ਕਿਹੜੀ ਖੁਸ਼ੀ, ਕਿਹੜੀ ਗਮੀ। ਅਸੀਂ ਪੁੱਛੀਏ ਨਾ ਵੀ ਫਲਾਣੀ ਚੀਜ਼ ਬਾਰੇ ਤੈਨੂੰ ਪਤਾ ਹੈ? ਉਹ ਕਹੇਗਾ, ਆਹ ਕਿਹੜੀ ਚੀਜ਼ ਹੈ, ਮੈਨੂੰ ਨਹੀਂ ਪਤਾ। ਹੁਣ ਜਿਹੜੇ ਮੁਕਤ ਹੋ ਗਏ, ਉਹਨੂੰ ਪੁੱਛਿਆ ਜਾਵੇ ਖੁਸ਼ੀ ਗਮੀ, ਉਹ ਕਹੇਗਾ, ਕਿਹੜੀ ਖੁਸ਼ੀ ਗਮੀ, ਅਸੀਂ ਇਹਨਾਂ ਤੋਂ ਰਹਿਤ ਹਾਂ। ਭਾਵ ਕਿ ਖੁਸ਼ੀ ਤੇ ਗਮੀ, ਦੁੱਖ ਤੇ ਸੁੱਖ ਦਾ ਪ੍ਰਭਾਵ ਨਹੀਂ ਹੈ ਉਹਨਾਂ ਦਾ, ਉਹਨਾਂ ਦੇ ਜੀਵਨ ਤੇ। ਸਮਝਿਓ, ਮੈਂ ਥੋੜ੍ਹਾ ਜਿਹਾ ਵਿਸ਼ਾ ਖੋਲ੍ਹਣ ਲੱਗਿਆ। ਭਾਵ ਕਿ ਉਹਨਾਂ ਦਾ ਸੁਭਾਅ, ਆਤਮਿਕ ਜੀਵਨ ਦਾ ਜਿਹੜਾ ਸੁਭਾਅ ਹੈ ਨਾ, ਉਹ ਬਦਲਦਾ ਨਹੀਂ ਹੈ, ਚਾਹੇ ਖੁਸ਼ੀ ਹੋਵੇ ਤੇ ਚਾਹੇ ਗਮੀ ਹੋਵੇ ਜੀਵਨ 'ਚ, ਚਾਹੇ ਦੁੱਖ ਹੋਵੇ ਤੇ ਚਾਹੇ ਸੁੱਖ ਹੋਵੇ, ਵਾਧਾ ਹੋਵੇ, ਘਾਟਾ ਹੋਵੇ, ਉਹਨਾਂ ਦਾ ਆਤਮਿਕ ਜੀਵਨ ਬਦਲਦਾ ਨਹੀਂ ਹੈ। ਹੁਣ ਵੇਖੋ, ਮਨੁੱਖ ਦਾ ਸੁਭਾਅ ਕੀ ਹੈ? ਘਰ ਵਿੱਚ ਖੁਸ਼ੀ ਹੋਵੇ ਤੇ ਉਹਦਾ ਸੁਭਾਅ ਕੁਝ ਹੋਰ ਹੋਵੇਗਾ, ਸਾਰਿਆਂ ਨਾਲ ਹੱਸੇਗਾ, ਖੇਡੇਗਾ, ਬੁਲਾਏਗਾ, ਸਾਰਿਆਂ ਨਾਲ ਵਿਚਰੇਗਾ, ਤੇ ਵਿਚਰਦਾ ਹੋਇਆ ਕਿਤੇ ਨਾ ਕਿਤੇ ਇਹ ਵੀ ਗੱਲ ਆਖ ਦੇਗਾ ਜੀ, ਜੀ ਇਹ ਤਾਂ ਰੱਬ ਦੀਆਂ ਦਾਤਾਂ ਜੀ, ਸ਼ੁਕਰ ਹੈ, ਸ਼ੁਕਰ ਹੈ ਉਹਦਾ। ਇਹ ਵੀ ਸ਼ਬਦ ਵਰਤਦਾ ਹੈ।
ਪਰ ਜਦੋਂ ਘਰ 'ਚ ਦੁੱਖ ਆ ਜੇ, ਗਮੀ ਆ ਜਾਵੇ, ਉਦੋਂ ਫਿਰ ਚਿੰਤਾ ਵਿੱਚ ਘੁੰਮਦਾ, ਫਿਰ ਉਹਨੂੰ ਰੋਟੀ ਵੀ ਚੰਗੀ ਨਹੀਂ ਲੱਗਦੀ, ਫਿਰ ਕਿਸੇ ਕੋਲ ਬੈਠਣਾ ਵੀ ਚੰਗਾ ਨਹੀਂ ਲੱਗਦਾ, ਫਿਰ ਕਿਸੇ ਕੋਲ ਵਿਚਰਨਾ ਵੀ ਚੰਗਾ ਨਹੀਂ ਲੱਗਦਾ, ਫਿਰ ਸਾਰੀ ਸਾਰੀ ਰਾਤ ਉਹਨੂੰ ਨੀਂਦ ਨਹੀਂ ਆਉਂਦੀ। ਫਿਰ ਬੈਠਿਆ ਹੋਇਆ, ਮਾਫ ਕਰਿਓ ਮੈਂ ਸ਼ਬਦ ਵਰਤ ਰਿਹਾ, ਬੱਚਿਆਂ ਨੂੰ ਵੀ ਝਿੜਕ ਦਿੰਦਾ ਉਹ, ਤੇ ਫਿਰ ਬੈਠਿਆ ਹੋਇਆ ਵੀ ਗੱਲ ਆਖ ਦਿੰਦਾ, ਰੱਬ ਨੇ ਚੰਗਾ ਨਹੀਂ ਕੀਤਾ ਜੀ, ਵੇਖੋ ਦੁੱਖਾਂ ਦਾ ਪਹਾੜ ਸੱਟਤਾ ਸਾਡੇ ਉੱਤੇ, ਦੁੱਖ ਹੀ ਦੁੱਖ ਆ ਗਏ ਸਾਨੂੰ ਤਾਂ। ਭਾਵ ਕਿ ਸਮੇਂ ਦੇ ਮੁਤਾਬਕ ਅਵਸਥਾ ਵੀ ਬਦਲ ਰਹੀ ਹੈ ਉਹਦੀ। ਜੇ ਖੁਸ਼ੀ ਹੈ ਤਾਂ ਕੁਝ ਹੋਰ ਸੁਭਾਅ ਹੈ, ਜੇ ਗਮੀ ਹੈ ਤਾਂ ਕੁਝ ਹੋਰ ਸੁਭਾਅ ਹੈ, ਉਦੋਂ ਲਾਂਭੇ ਹੈ ਰੱਬ ਨੂੰ। ਪਰ ਜਿਹੜੇ ਮਨੁੱਖ ਇਹਨਾਂ ਚੀਜ਼ਾਂ ਤੋਂ ਮੁਕਤ ਹੋ ਗਏ, ਇਹਨਾਂ ਚੀਜ਼ਾਂ ਤੋਂ ਰਹਿਤ ਹੋ ਗਏ, ਫਿਰ ਉਹ ਮਨੁੱਖ ਖੁਸ਼ੀ ਹੋਵੇ ਗਮੀ ਹੋਵੇ ਸਦਾ ਆਨੰਦ, ਉਹ ਆਨੰਦ ਵਿੱਚ ਹੈ ਜੀ, ਉਹ ਚਿੰਤਾ 'ਚ ਨਹੀਂ ਹੈ। ਜਿਵੇਂ ਖੁਸ਼ੀ ਵਿੱਚ ਹੱਸ ਕੇ ਬੁਲਾ ਰਹੇ ਸੀ, ਗਮੀ ਵਿੱਚ ਵੀ ਉਵੇਂ ਬੁਲਾ ਰਹੇ ਹੋ। ਜੇ ਦੁੱਖ ਦੇ ਵਿੱਚ, ਸੁੱਖ ਦੇ ਵਿੱਚ ਹੱਸ ਖੇਡ ਰਹੇ ਸੀ, ਤੇ ਉਹ ਦੁੱਖ ਦੇ ਵਿੱਚ ਵੀ ਉਸੇ ਤਰ੍ਹਾਂ ਹੱਸ ਖੇਡ ਰਹੇ ਆ, ਕਿਉਂਕਿ ਇਹਨਾਂ ਚੀਜ਼ਾਂ ਤੋਂ ਮੁਕਤ ਹੋ ਗਏ। ਤੇ ਮੈਂ ਹਰ ਵਾਰੀ ਬੇਨਤੀ ਕਰਨਾ, ਦੇਖੋ ਇੱਕ ਪਾਸੇ ਛਤਰ ਝੁੱਲ ਰਿਹਾ, ਇੱਕ ਪਾਸੇ ਬਹੁਤ ਕੀਮਤੀਆਂ ਦਾਤਾਂ ਨੇ। ਇਹ ਆਖਿਆ ਜਾਂਦਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਆਪਣੇ ਤਖਤ ਦੇ ਉੱਤੇ ਬੈਠਦੇ ਸਨ ਨਾ, ਤਖਤ ਤੇ ਬੈਠਦੇ ਸਨ, ਉਹਨਾਂ ਦੇ ਤਨ ਦੇ ਉੱਤੇ 2.5 ਲੱਖ ਰੁਪਏ ਦਾ ਹਾਰ ਸ਼ਿੰਗਾਰ ਹੁੰਦਾ ਸੀ ਜੀ ਉਸ ਸਮੇਂ, ਤੇ ਅੱਜ ਤੱਕ ਕਰੋੜਾਂ ਤੋਂ ਵੀ ਉੱਤੇ ਦੀ ਕੀਮਤ ਹੋ ਗਈ ਜੀ ਉਹਦੀ। ਕਲਗੀ ਬੜੀ ਮਹਿੰਗੀ ਸੀ ਜੀ। ਜਿੱਥੇ ਗੁਰੂ ਸਾਹਿਬ ਜੀ ਮਹਾਰਾਜ ਆਪਣਾ ਪੈਰ ਰੱਖਦੇ ਸਨ, ਉਹ ਪੀੜਾ ਵੀ ਸੋਨੇ ਦਾ ਹੁੰਦਾ ਸੀ। ਉਦੋਂ ਵੀ ਸ਼ੁਕਰਾਨਾ, ਉਦੋਂ ਵੀ ਸੁਭਾਅ ਸ਼ੁਕਰਾਨੇ ਦਾ ਜੀ। ਚੋਰ ਸਾਹਿਬ ਵੀ ਝੁੱਲ ਰਹੇ ਆ, ਇੱਥੋਂ ਤੱਕ ਪ੍ਰਸਾਦੀ ਹਾਥੀ, ਕੀਮਤੀ ਹਾਥੀ ਗੁਰੂ ਸਾਹਿਬ ਦੇ ਚਰਨ ਵੀ ਧੋਂਦੇ ਆ ਤੇ ਚੋਰ ਸਾਹਿਬ ਵੀ ਕਰਦੇ ਨੇ। ਨੇਰੇ ਗੁਰੂ ਸਾਹਿਬ ਦੇ ਆਸੇ-ਪਾਸੇ ਉਹ ਸਿੰਘ ਨੇ ਜਿਹੜੇ ਇੱਕ ਹੁਕਮ ਕਰਨ ਤੇ ਆਪਣਾ ਸੀਸ ਵੀ ਦੇਣ ਲਈ ਤਿਆਰ ਨੇ। ਪਰ ਉੱਥੇ ਵੀ ਗੁਰੂ ਸਾਹਿਬ ਦਾ ਸੁਭਾਅ ਕੀ ਹੈ? ਸ਼ੁਕਰਾਨੇ ਦਾ ਹੈ। ਹੁਣ ਸਮਾਂ ਉਹ ਵੀ ਆ ਗਿਆ ਜਿੱਥੇ ਕੁਝ ਵੀ ਨਹੀਂ, ਜਿੱਥੇ ਚੋਲਾ ਵੀ ਲੀਲੋ ਲੀਰ ਹੋਇਆ ਪਿਆ ਹੈ, ਜਿੱਥੇ ਕੰਡਿਆਂ ਨੇ ਗੁਰੂ ਸਾਹਿਬ ਦੇ ਪੈਰਾਂ ਨੂੰ ਛਿੱਲ ਵੀ ਦਿੱਤਾ ਹੈ, ਜਿੱਥੇ ਕੰਡਿਆਂ ਨੇ ਗੁਰੂ ਸਾਹਿਬ ਦੇ ਪੈਰਾਂ ਨੂੰ ਛਿੱਲ ਤਾਂ ਛਾਲੇ ਹੋ ਗਏ, ਖੂਨ ਵਗ ਰਿਹਾ ਹੈ। ਇੱਥੋਂ ਤੱਕ ਇਤਿਹਾਸ ਆਖਦਾ ਗੁਰੂ ਸਾਹਿਬ ਦਾ ਕਛਹਿਰਾ ਵੀ ਲੀਰੋ ਲੀਰ ਸੀ, ਕਿਉਂਕਿ ਜੰਗਲ ਦਾ ਸਫ਼ਰ ਜਿਹੜਾ ਉਹ ਤੈਅ ਕੀਤਾ ਹੈ। ਅੱਜ ਵਾਂਗੂ ਤਾਂ ਲਾਈਟ ਨਹੀਂ ਸੀ ਨਾ। ਮਾਛੀਵਾੜੇ, ਚਮਕੌਰ ਸਾਹਿਬ ਤੋਂ ਮਾਛੀਵਾੜੇ ਦਾ ਸਫ਼ਰ 27, 28 ਜਾਂ 29, 30 ਕਿਲੋਮੀਟਰ ਦਾ ਸਫ਼ਰ ਬਣਦਾ ਜੀ, ਤੇ ਉਹ ਸਾਰਾ ਪੈਦਲ ਤੈਅ ਕੀਤਾ ਗੁਰੂ ਸਾਹਿਬ ਜੀ ਨੇ, ਉਹ ਵੀ ਜੰਗਲਾਂ ਦੇ ਵਿੱਚੋਂ।
ਹੁਣ ਮੈਂ ਬੇਨਤੀ ਕਰ ਰਿਹਾ ਵੀ ਇੱਕ ਉਹ ਵੀ ਸਮਾਂ ਆਇਆ ਜਿੱਥੇ ਕੁਝ ਵੀ ਨਹੀਂ, ਗੁਰੂ ਸਾਹਿਬ ਦਾ ਚੋਲਾ ਲੀਰੋ ਲੀਰ ਹੋਇਆ ਪਿਆ ਏ, ਪੈਰ ਖੂਨੋ ਖੂਨ ਹੋਏ ਪਏ ਨੇ, ਟਿੰਡ ਦਾ ਸਰ੍ਹਾਣਾ ਲੱਗਿਆ ਤੇ ਫਿਰ ਵੀ ਉੱਥੇ ਸ਼ੁਕਰਾਨਾ ਹੈ, ਉੱਥੇ ਧੰਨਵਾਦ ਹੈ। ਉੱਥੇ ਇੱਕ ਪਾਸੇ ਖੁਸ਼ੀ ਸੀ, ਇੱਕ ਪਾਸੇ ਗਮੀ ਸੀ, ਪਰ ਆਤਮਿਕ ਜੀਵਨ 'ਚ ਕੋਈ ਤਬਦੀਲੀ ਨਹੀਂ। ਸੁਭਾਅ ਦੇ ਵਿੱਚ ਤਾਂ ਗੁਰੂ ਸਾਹਿਬ ਦੇ ਕੋਈ ਤਬਦੀਲੀ ਨਹੀਂ ਸੀ। ਕਿਉਂ? ਕਿਉਂਕਿ ਇਹਨਾਂ ਚੀਜ਼ਾਂ ਤੋਂ ਰਹਿਤ ਸੀ ਗੁਰੂ ਸਾਹਿਬ। ਮੈਂ ਬੇਨਤੀ ਕਰ ਰਿਹਾ ਵੀ ਜਿਹੜੇ ਮਨੁੱਖ ਨਾਮ ਨਾਲ ਜੁੜ ਕੇ ਇਹਨਾਂ ਚੀਜ਼ਾਂ ਤੋਂ ਮੁਕਤ ਹੋ ਜਾਂਦੇ ਨੇ, ਫਿਰ ਸਾਹਿਬ ਜੀ ਕਹਿੰਦੇ ਦੁੱਖ ਸੁੱਖ ਦਾ ਪ੍ਰਭਾਵ ਉਹਨਾਂ ਦੇ ਜੀਵਨ ਤੇ ਨਹੀਂ ਪੈ ਸਕਦਾ। ਮੈਂ ਪੜ੍ਹ ਰਿਹਾ ਸਾਂ ਜੀ, ਭਾਈ ਦਿਆਲਾ ਜੀ ਨੂੰ ਆਖਿਆ ਉਹਨਾਂ ਨੇ, ਜਲਾਦਾਂ ਨੇ, ਵੀ ਭਲਿਆ ਅਸੀਂ ਤੈਨੂੰ ਉਬਾਲਣਾ ਹੈ। ਉਬਲਦੇ ਪਾਣੀ ਦੀਆਂ ਦੋ ਤਿੰਨ ਬੂੰਦਾਂ ਸਰੀਰ ਦੇ ਉੱਤੇ ਪੈ ਜਾਣ ਤੇ ਸਰੀਰ ਤੜਫ ਉੱਠਦਾ ਹੈ ਜੀ, ਛਾਲੇ ਬਣ ਜਾਂਦੇ ਹੈ ਜੀ। ਮਨੁੱਖ ਨੂੰ ਸਾਰੀ ਸਾਰੀ ਰਾਤ ਨੀਂਦ ਨਹੀਂ ਆਉਂਦੀ। ਮੈਂ ਤਾਂ ਸਿਰਫ ਦੋ ਤਿੰਨ ਬੂੰਦਾਂ ਦੀ ਗੱਲ ਕਰ ਰਿਹਾ ਜੀ ਪਾਣੀ ਦੀ। ਪਰ ਉਹ ਕਹਿੰਦੇ ਯਾਦ ਰੱਖ, ਅਸੀਂ ਤੈਨੂੰ ਪਾਣੀ ਦੀ ਉਬਲਦੀ ਦੇਗ ਦੇ ਵਿੱਚ ਬਿਠਾਉਣਾ ਹੈ, ਇੱਕੋ ਦਮ ਥੋੜ੍ਹੀ ਤੂੰ ਮਰਨਾ ਹੈ, ਇੱਕੋ ਦਮ ਤਾਂ ਤੈਨੂੰ ਅਸੀਂ ਮੌਤ ਦੇਣੀ ਨਹੀਂ, ਤੂੰ ਉਹਦੇ ਵਿੱਚ ਉਬਲਣਾ ਹੈ, ਤੈਨੂੰ ਉਬਾਲਿਆ ਜਾਣਾ ਹੈ ਤੇ ਤੇਰੇ ਸਰੀਰ ਦਾ ਸਤਿਆਨਾਸ਼ ਹੋਣਾ ਹੈ, ਪੂਰੀ ਤਰ੍ਹਾਂ ਖਿਲਰ ਜਾਣਾ ਹੈ। ਕੋਈ ਵੀ ਚੀਜ਼ ਹੋਵੇ ਤੁਸੀਂ ਉਬਾਲ ਕੇ ਦੇਖੋ ਖਾਂ, ਉਹ ਖਿਲਰ ਜਾਂਦੀ ਹੈ ਪੂਰੀ ਤਰ੍ਹਾਂ। ਹੁਣ ਕੁੱਕਰ ਦੀ ਗੱਲ ਆਈ, ਉਹ ਕੁੱਕਰ ਦੇ ਵਿੱਚ ਕੋਈ ਸਮਾਨ ਪਾ ਕੇ ਚਾਰ ਪੰਜ ਵੱਧ ਸੀਟੀਆਂ ਮਾਰ ਦਿਓ ਤੇ ਖਿਲਰ ਜਾਂਦਾ ਹੈ, ਭੁਰ ਜਾਂਦਾ ਹੈ, ਘੁਲ ਜਾਂਦਾ ਹੈ। ਹੁਣ ਦੇਗ ਦੇ ਵਿੱਚ, ਪਾਣੀ ਦੀ ਦੇਗ ਦੇ ਵਿੱਚ ਉਬਾਲਿਆ ਜਾਣਾ ਹੈ ਉਹਨਾਂ ਨੂੰ ਜੀ। ਕਹਿੰਦੇ ਤੈਨੂੰ ਅਸੀਂ ਸੌਖੀ ਮੌਤ ਥੋੜ੍ਹਾ ਦੇਣੀ ਹੈ, ਤੈਨੂੰ ਅਸੀਂ ਉਬਾਲਣਾ ਹੈ ਪੂਰੀ ਤਰ੍ਹਾਂ। ਜਿੰਨੀ ਦੇਰ ਤੱਕ ਤੇਰਾ ਸਰੀਰ ਲੀਰੋ ਲੀਰ ਨਹੀਂ ਹੁੰਦਾ, ਓਨੀ ਦੇਰ ਤੱਕ ਅਸੀਂ ਉਬਾਲੀ ਜਾਣਾ ਹੈ ਤੈਨੂੰ। ਤੇ ਭਾਈ ਦਿਆਲਾ ਜੀ ਕੀ ਆਖਦੇ ਜੀ? ਕਹਿੰਦੇ ਅੱਛਾ, ਇਹ ਤਾਂ ਬੜੀ ਖੁਸ਼ੀ ਵਾਲੀ ਗੱਲ ਹੈ। ਤੇ ਸਾਰੇ ਹੈਰਾਨ ਹੋ ਗਏ ਜੀ ਵੀ ਅਸੀਂ ਤੇਰੇ ਸਰੀਰ ਨੂੰ ਉਬਾਲਣਾ ਏ, ਤੇਰਾ ਸਰੀਰ ਜਿਹੜਾ ਏ, ਸਰੀਰ ਦੇ ਉੱਤੇ ਮਾਸ ਜਿਹੜਾ ਉਹ ਲਹਿ ਜਾਣਾ, ਹੱਡ ਤੇਰੇ ਨੰਗੇ ਹੋ ਜਾਣੇ ਨੇ, ਤੇ ਤੂੰ ਆਖਦਾ ਪਿਆ ਵੀ ਇਹ ਬੜੀ ਖੁਸ਼ੀ ਵਾਲੀ ਗੱਲ ਹੈ, ਇਹ ਕਿਸ ਤਰ੍ਹਾਂ? ਤੇ ਭਾਈ ਦਿਆਲਾ ਜੀ ਆਖਦੇ ਮੇਰੇ ਲਈ ਤਾਂ ਬੜੀ ਖੁਸ਼ੀ ਵਾਲੀ ਗੱਲ ਹੈ ਜੀ। ਕਿਉਂ ਖੁਸ਼ੀ ਵਾਲੀ ਗੱਲ ਹੈ? ਕਹਿੰਦੇ ਜਿਹੜਾ ਸ਼ਬਦ ਮੇਰੇ ਦਾਦੇ ਪੜਦਾਦਿਆਂ ਦੇ ਨਾਮ ਦੇ ਅੱਗੇ ਲੱਗਿਆ ਸੀ ਸ਼ਹੀਦ ਦਾ, ਅੱਜ ਉਹ ਸ਼ਬਦ ਮੇਰੇ ਨਾਮ ਦੇ ਅੱਗੇ ਵੀ ਲੱਗ ਜਾਣਾ ਹੈ। ਤੇ ਇਸ ਤੋਂ ਵੱਡੀ ਖੁਸ਼ੀ ਵਾਲੀ ਕੀ ਗੱਲ ਹੈ? ਮੈਂ ਬੇਨਤੀ ਕਰ ਰਿਹਾ ਵੀ ਜਿਹੜੇ ਨਾਮ ਨਾਲ ਜੁੜ ਜਾਂਦੇ ਨੇ, ਫਿਰ ਸਾਹਿਬ ਜੀ ਕਹਿੰਦੇ ਹਰਖ ਸੋਗ ਜਾ ਕੈ ਨਹੀਂ ਬੈਰੀ ਮੀਤ ਸਮਾਨ, ਉਹ ਮੁਕਤ ਹੋ ਜਾਂਦੇ ਹੈ ਜੀ।